ਅਮਿਤਾਭ ਬੱਚਨ ਅਤੇ ਟਵਿੱਟਰ ਅਤੇ ਪਹਿਲਾ ਨਾਮ ਯਾਨੀ ਕਿ ਹੁਣ ਐਕਸ ਇੱਕ ਚੋਲੀ ਦਾਮਨ ਦਾ ਸਾਥ ਹੈ। ਅਮਿਤਾਭ ਹਰ ਰੋਜ਼ ਕੁਝ ਨਾ ਕੁਝ ਟਵੀਟ ਕਰਦੇ ਰਹਿੰਦੇ ਨੇ। ਹਾਲਾਂਕਿ ਉਹ ਅਕਸਰ ਆਪਣੇ ਟਵੀਟਾਂ ਕਾਰਨ ਉਪਭੋਗਤਾਵਾਂ ਦੇ ਨਿਸ਼ਾਨੇ ਤੇ ਵੀ ਆ ਜਾਂਦੇ ਨੇ। ਅਮਿਤਾਭ ਬੱਚਨ ਉਪਭੋਗਤਾਵਾਂ ਨੂੰ ਸਿੱਧੇ ਜਵਾਬ ਦੇਣ ਤੋਂ ਬਚਦੇ ਨੇ, ਪਰ ਇਸ ਵਾਰ ਉਹਨਾਂ ਨੇ ਟਰੋਲਰਾਂ ਨੂੰ ਨਹੀਂ ਬਖਸ਼ਿਆ। ਸੋ ਅਮਿਤਾਭ ਬੱਚਨ ਨੇ ਉਸੇ ਤਰ੍ਹਾਂ ਦਾ ਇੱਕ ਪੋਸਟ ਕੀਤੀ ਆ, ਜਿੱਥੇ ਕਿ ਉਪਭੋਗਤਾ ਉਸ ਤੇ ਵੀ ਉਹਨਾਂ ਦੇ ਪਿੱਛੇ ਲੱਗ ਗਏ। ਹੱਦ ਤਾਂ ਉਦੋਂ ਹੋ ਗਈ ਆ ਜਦੋਂ ਕੁਝ ਉਪਭੋਗਤਾਵਾਂ ਨੇ ਅਮਿਤਾਭ ਤੇ ਬਹੁਤ ਹੀ ਭੱਦੀਆਂ ਟਿੱਪਣੀਆਂ ਕੀਤੀਆਂ ਨੇ। ਉਪਭੋਗਤਾ ਲਿਖਦੇ ਨੇ, ਸਰ, ਕੀ ਤੁਸੀਂ ਇਹ ਪੋਸਟਾਂ ਖੁਦ ਪੋਸਟ ਕਰਦੇ ਹੋ ਜਾਂ ਫਿਰ ਤੁਹਾਡਾ ਕੋਈ ਸਹਾਇਕ ਇਸ ਨੂੰ ਪੋਸਟ ਕਰਦਾ ਹੈ? ਅਮਿਤਾਭ ਬੱਚਨ ਨੇ ਇਸ ਦਾ ਜਵਾਬ ਦਿੱਤਾ, ਕਿਹਾ ਕਿ ਮੈਂ ਖੁਦ ਇਹ ਕਰਦਾ ਹਾਂ। ਇੱਕ ਉਪਭੋਗਤਾ ਨੇ ਸਾਰੀਆਂ ਹੀ ਸੀਮਾਵਾਂ ਪਾਰ ਕਰ ਦਿੱਤੀਆਂ ਅਤੇ ਲਿਖਿਆ ਕਿ ਬੁੱਢਾ ਸਠਿਆ ਗਿਆ। ਇਸ ਤੋਂ ਬਾਅਦ ਅਮਿਤਾਭ ਬੱਚਨ ਨੇ ਵੀ ਇਹ ਟਵੀਟ ਵੇਖਿਆ ਅਤੇ ਇਸ ਦਾ ਜਵਾਬ ਦੇਣ ਤੋਂ ਆਪਣੇ ਆਪ ਨੂੰ ਉਹ ਨਹੀਂ ਰੋਕ ਸਕੇ ਤੇ ਉਹਨਾਂ ਨੇ ਜਵਾਬ ਦਿੱਤਾ। ਉਹਨਾਂ ਲਿਖਿਆ ਕਿ ਇੱਕ ਦਿਨ ਰੱਬ ਨਾ ਕਰੇ ਜੇ ਇਹ ਜਲਦੀ ਆ ਗਿਆ ਤਾਂ ਤੁਸੀਂ ਵੀ ਸਠਿਆ ਜਾਓਗੇ।